ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਭਰਾ ਆਏ ਆ ਹੈਪੀ ਕੋਲੇ, ਤਲਵੰਡੀ ਸਾਬੋ। ਹਰ ਬੁੱਧਵਾਰ ਟਰੈਕਟਰਾਂ ਦੀ ਮੰਡੀ ਲੱਗਦੀ ਆ ਤੇ ਹੈਪੀ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ, ਪੂਰੇ ਸਿਰਾ ਟਰੈਕਟਰ ਹੀ ਆ ਯਾਰ। ਤੇ ਹੈਪੀ ਨਾਲ ਕਰਵਾਉਣਾ ਤੁਹਾਡੀ ਗੱਲਬਾਤ ਤੇ ਆ ਜਾਓ। ਹੋਰ ਹੈਪੀ, ਕੀ ਹਾਲ ਚਾਲ ਹੈ?
ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ। ਚੜ੍ਹਦੀ ਕਲਾ ਜਮਾਂ। ਲੈ ਭੁੱਲਰਾ, ਮਰਵਾ ਦੀਂ ਇੱਧਰ ਨਿਗਾਹ ਕੇਰਾਂ। ਜੱਚਦੇ ਆ ਖੜੇ। ਤੇ ਟਰੈਕਟਰ ਵੀ ਨਾ ਅੱਜ ਜਮਾਂ ਕੋਕਾ ਪੀਸ ਲਿਆਂਦੇ ਭਰਾਵਾਂ ਵਾਸਤੇ ਜਿਹੜੇ ਲੈਣੇ ਆ।
ਹਾਂ, ਸਹੀ ਗੱਲ ਹੈ।
ਇਹੋ ਜਿਹੇ ਟਰੈਕਟਰ ਜਿਹੜੇ ਭਰਾ ਕਹਿੰਦੇ ਨਹੀਂ ਹੁੰਦੇ ਵੀ ਕਲਮ ਨਾ ਲੱਗੀ ਹੋਵੇ ਟਰੈਕਟਰ ਤੇ, ਤੇ ਹੋਵੇ ਵੀ ਪੰਜਾਬ ਨੰਬਰ।
ਸਹੀ ਗੱਲ ਆ।
ਉਹਨਾਂ ਵਾਸਤੇ ਟਰੈਕਟਰ ਲਿਆਂਦੇ ਆਪਾਂ। ਲੈ ਦਿਖਾਈਂ ਕੇਰਾਂ। ਸਪੈਸ਼ਲ ਐਡੀਸ਼ਨ ਇਹ 'ਚ ਬਾਹਲੇ ਗੁਣ ਆ। ਸਪੈਸ਼ਲ ਐਡੀਸ਼ਨ ਬਹੁਤ ਦੇਖੇ ਹੋਣਗੇ ਭਰਾਵਾਂ ਨੇ। ਪਰ ਇਹਦੇ ਵਰਗਾ ਤੈਨੂੰ ਯਾਰ ਕੀ ਕਹਿਣਾ, ਕਿਤੇ ਟਾਵਾਂ ਹੀ ਮਿਲੂਗਾ।
ਸਹੀ ਗੱਲ।
ਕਿਉਂ ਟਾਵਾਂ ਮਿਲੂਗਾ? ਚੱਲ ਨੀਲੇ ਮਰਗਾੜ ਤਾਂ ਮੰਨ ਵੀ ਆਏ ਆ, ਬਹੁਤ ਹੋਣਗੇ ਭਰਾਵਾਂ ਕੋਲੇ, ਹਨਾ। ਇਹ ਭੁੱਲਰਾ ਜੂਜੀ ਗੇਅਰ ਚ ਆਇਆ ਸਪੈਸ਼ਲ ਐਡੀਸ਼ਨ ਸਾਰੇ।
ਅੱਛਾ।
ਇਹ ਕਰੀਪਰ ਗੇਅਰ ਹੈ।
ਅੱਛਾ, ਠੀਕ ਹੈ।
ਤੋਰਾ ਬਾਹਲਾ ਸੈੱਟ ਹੈ ਇਹਨਾਂ ਦਾ, ਦੂਜੇ ਟਰੈਕਟਰਾਂ ਵਾਂਗੂ ਜਿਵੇਂ ਹੁਣ ਸੁਪਰ ਸੀਡਰ ਚ ਨਹੀਂ ਕਾਮਯਾਬ ਜੂਜੀ।
ਹਾਂ, ਹਾਂ।
ਇਹ ਕਰੀਪਰ ਗੇਅਰ ਨਾ ਉਦੋਂ ਵੀ ਭਰਾਵਾਂ ਨੇ ਸਪੈਸ਼ਲ ਹੀ ਕਢਾਏ ਸੀਗੇ।
ਠੀਕ ਆ।
ਸਪੈਸ਼ਲ ਡਿਮਾਂਡ ਤੇ ਮੰਗਾਏ ਹੋਏ ਟਰੈਕਟਰ ਇਹ।
ਠੀਕ ਹੈ ਜੀ।
ਕਰੀਪਰ ਗੇਅਰ ਦੇ ਵਿੱਚ ਆ ਗਿਆ। ਤੇ ਟਰੈਕਟਰ ਬਾਈ ਸਾਰਾ ਓਰੀਜਨਲ ਪਿਆ।
ਸਾਰਾ ਓਰੀਜਨਲ ਜਮਾਂ।
ਹਾਂ।
ਠੀਕ ਆ।
ਇਹ ਚੀਜ਼ ਦੀ ਗਾਰੰਟੀ ਆ।
ਹਾਂ।
ਇੰਜਨ ਦਾ ਵੀ ਰੁਪਈਏ ਦਾ ਰੁਪਈਆ ਪਿਆ ਭੁੱਲਰਾ, ਪਹਿਲਾਂ ਤਾਂ ਨਾਲ ਦੇ ਟਾਇਰ ਆ ਬਾਈ ਮੂਹਰਲੇ।
ਅੱਛਾ, ਨਾਲ ਦੇ ਇਹ?
ਹਾਂ।
ਠੀਕ ਆ।
ਆ ਮਰਵਾਈਂ ਨਿਗਾਹ 15 ਦੇ ਮਾਰ ਕੇ।
ਹਾਂ, 15 ਦੇ।
ਨਾਲ ਦੇ ਟਾਇਰ ਪਿਆ ਟਰੈਕਟਰ ਦੇ।
ਤੇ ਮਗਰਲੇ ਵੀ?
ਤੇ ਮਗਰਲੇ ਚੇਂਜ ਆ ਗਏ, ਇਹ ਪਏ ਨੇ 85 ਪੈਸੇ।
ਠੀਕ ਆ। ਇਹ
ਤੇ 4100 ਘੰਟਾ ਓਰੀਜਨਲ ਹੀ ਚੱਲਿਆ ਟਰੈਕਟਰ।
ਅੱਛਾ।
ਜੇ ਕੋਈ ਕਲਮ ਵੀ ਲੱਗੀ ਹੋਵੇ, ਗਾਰੰਟੀ ਆਪਣੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਤਾਂ ਯਾਰ ਵਾਹ ਕੇ ਚੈੱਕ ਕਰਕੇ ਲੈ ਜਾਓ ਬਾਈ।
ਤਸੱਲੀ ਕਰਕੇ ਲਿਆਓ।
ਘਰੋਂ, ਠੀਕ ਆ ਨਾ?
ਸਹੀ ਗੱਲ ਆ।
ਆ ਕਨੋਪੀ ਕਨੂਪੀ ਸਾਰੀ ਨਾਲ ਹੀ ਆਉਂਦੀ ਇਹਦੇ।
ਹਾਂ।
ਸਾਰੀ ਨਾਲ ਦੀ ਹੈ।
ਸਾਰਾ ਓਰੀਜਨਲ।
ਸਾਰਾ ਯਾਰ ਓਰੀਜਨਲ, ਰਿੰਬਾਂ ਮਰਗਾੜਾਂ, ਸ਼ੋਅ ਬਾਡੀ ਲਾਈਨ ਦਾ ਸਾਰਾ ਓਕੇ ਆ, ਘੋੜਾ ਬੰਪਰ ਆ।
ਪੰਜਾਬ ਨੰਬਰ ਆ।
ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਆ ਜਮਾਂ।
ਹਾਂਜੀ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ।
ਜਿੰਨੇ ਕਹੇ ਯਾਰ ਉਨੇ ਹੀ ਗੁਣ ਆ ਇਹ ਟਰੈਕਟਰ ਵਿੱਚ।
16 9।
ਭਰਾ ਭਾਲ ਦੇਣਾ ਵੀ ਸਪੈਸ਼ਲ ਐਡੀਸ਼ਨ ਵੀ ਮਿਲ ਜੇ ਤੇ ਕਰੀਪਰ ਗੇਅਰ ਵੀ ਮਿਲ ਜੇ।
ਹਾਂ।
ਬਹੁਤ ਟਾਵੇਂ ਪੀਸ ਆਏ ਆ ਟਰੈਕਟਰਾਂ ਦੇ ਇਹ।
ਠੀਕ ਆ।
ਤੇ ਉਹਨਾਂ ਭਰਾਵਾਂ ਵਾਸਤੇ ਜਮਾਂ ਤੋਹਫੇ ਹੀ ਲੈ ਕੇ ਆਏ ਆਪਾਂ ਜਿਹਨੇ ਲੈਣਾ। 2015 ਮਾਡਲ ਹੈ।
5,65,000।
5,65,000 ਰੁਪਏ ਡਿਮਾਂਡ ਆ ਭੁੱਲਰਾ।
ਕਿੰਨੇ ਦਾ ਛੱਡਾਂ?
ਇਹ ਆਪਾਂ ਟਰੈਕਟਰ ਦੇ ਦਾਂਗੇ ਭੁੱਲਰਾ 5,40,000 ਦਾ।
5 ਲੱਖ।
ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ।
ਠੀਕ ਹੈ ਜੀ।
ਠੀਕ ਆ।
ਹਾਂਜੀ।
ਜਿਹੜਾ ਆਪਣਾ ਪੇਜ ਫੋਲੋ ਕਰਕੇ ਆਉਂਦਾ, ਇੱਕ ਤਾਂ ਆਪਣਾ ਵੀ ਪੇਜ ਆ ਬਈ ਸਿੱਧੂ ਟਰੈਕਟਰ ਸੰਦੋਹਾ, ਆਪਣਾ ਆਪਦੇ ਨਾਂ ਤੇ ਬਣਿਆ ਹੋਇਆ।
ਹਾਂ।
ਉਹ ਤੇ ਵੀ ਆਪਾਂ ਫਿਕਸ ਰੇਟ ਵੀ ਪਾ ਦਨੇ ਕਦੇ ਕਦੇ।
ਠੀਕ ਹੈ ਜੀ।
ਤੇ ਉਦੋਂ ਜਾ ਕੇ ਫੋਲੋ ਜ਼ਰੂਰ ਕਰ ਲਿਓ। ਤੇ ਇੱਕ ਆਪਣੇ ਕੋਲ 11 ਮਾਡਲ, ਇਹ ਵੀ ਪੰਜਾਬ ਨੰਬਰ ਦਾ ਆ।
ਠੀਕ ਹੈ ਜੀ।
ਪਲੱਸ ਵਾਲਾ ਆ ਗਿਆ 55 HP ਚ।
55 HP।
ਹਾਂ।
ਠੀਕ ਹੈ ਜੀ।
ਤੇ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਪੂਰਾ ਚੰਗਾ ਤੇ ਸਾਫ ਸੁਥਰਾ।
ਹਾਂ।
ਇਹ ਸੈਕੰਡ ਓਨਰ ਆ ਬਾਈ।
ਹਾਂਜੀ।
ਟਾਇਰ ਮਗਰਲੇ ਪਏ ਨੇ 90 ਪੈਸੇ, ਮੂਹਰਲੇ ਰੇਡੀਅਲ ਪਾਏ ਹੋਏ ਨੇ।
ਹਾਂ।
ਪਏ ਨੇ 60 ਕੁ ਪੈਸੇ।
ਹਾਂਜੀ।
ਠੀਕ ਆ, 3 ਸਪੀਡ ਦੇ ਵਿੱਚ ਆ ਗਿਆ, ਕਨੋਪੀ ਕਨੂਪੀ ਟਰੈਕਟਰ ਤੇ ਲੱਗੀ ਆ। ਇੰਜਨ ਗੇਅਰ ਦਾ ਬਾਈ ਵਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਹੈ ਜੀ।
ਠੀਕ ਆ ਨਾ, ਫੁੱਲ ਤਸੱਲੀ ਕਰ ਲਿਓ, ਤੇਲ ਸਾਡਾ।
ਹਾਂ।
ਤਸੱਲੀ ਕਰਕੇ ਲੈ ਜਾਇਓ।
ਜਮਾ ਯਾਰ।
ਨਹੀਂ, ਅਗਲਾ ਤਾਂ ਆਖਦਾ ਵੀ ਯਾਰ ਮੇਰੇ ਕੰਨੀ ਤਾਂ ਵਧੀਆ ਹੈ। ਆਪਦੀ ਤਸੱਲੀ ਕਰਕੇ ਲਿਆਓ।
ਜਮਾ ਬਾਈ, ਆਪਣੇ ਭਾਅ ਦੀ ਸਿਉਣਾ।
ਹਾਂ।
ਅਗਲਾ ਬਾਹ ਕੇ ਘੰਟਾ ਲੈ ਜੇ।
ਠੀਕ ਆ।
ਠੀਕ ਆ।
ਠੀਕ ਆ ਜੀ।
ਜਮਾ ਫੁੱਲ ਤਸੱਲੀ ਆ ਬਈ, ਕਾਪੀ ਕਾਗਜ਼ ਤੇ ਭੁੱਲ ਰਿਹਾ ਜਮਾ। ਬੇਸੰਸ ਹੋ ਕੇ ਆਪਣੇ ਕੋਲੇ ਆ ਜਾਓ ਬੰਦਾ ਕੋਈ ਵੀ ਆ, ਕੋਈ ਵੀ ਟਰੈਕਟਰ ਆਪਣਾ।
ਠੀਕ ਹੈ ਜੀ।
ਠੀਕ ਆ ਨਾ?
ਇਹ ਕਿਹੜਾ ਮਾਡਲ ਹੈ?
ਇਹ 2011 ਬਈ, ਪਲੱਸ ਵਾਲਾ ਮਾਡਲ ਆ ਗਿਆ, ਇਹ ਟੌਪ ਵਾਲਾ ਮਾਡਲ।
ਠੀਕ ਹੈ, 4,75,000।
ਬਿਨਾ ਟਰਬੋ ਤੋਂ 55 HP ਆ, 4,75,000 ਰੁਪਿਆ, 4.5 ਚੋਂ ਮਾਣ ਤਾਣ ਕਰ ਦਾਂਗੇ ਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਨਾ?
60 55।
ਆ ਲਿਆਂਦਾ ਜਮਾ ਕੋਕਾ ਪੀਸ ਆਪਾਂ।
60
ਕੱਲ ਆਇਆ, ਕੱਲ ਹੀ ਆਇਆ ਆਪਣੇ ਕੋਲੇ ਤਿੰਨੇ ਟਰੈਕਟਰ।
ਇਹ ਵੀ ਪੰਜਾਬ ਆ?
ਇਹ ਵੀ ਪੰਜਾਬ ਨੰਬਰ ਆ।
ਨਵੇਂ ਟਾਇਰਾਂ 'ਚ।
ਹਾਂ।
ਮਗਰ ਮੂਹਰਲੇ ਵੀ
ਨਵੇਂ। ਡਿਮਾਂਡ ਸੀ ਕਿ ਪੰਜਾਬ ਸਾਡੇ ਆਪਣੇ ਆਪਣੇ ਕੋਲੇ ਜੋ ਹਰਿਆਣਾ ਨੰਬਰ ਵੱਧ ਹੁੰਦੇ ਸੀ ਟਰੈਕਟਰ ਹਨਾ।
ਤੇ ਮਗਰਲੇ ਵੀ ਨਵੇਂ ਹਨਾ?
ਭੁੱਲ ਰਹੇ ਦੇ ਨਾਲ ਦੇ ਟਾਇਰ ਸੀ ਬਈ।
ਹਾਂ।
ਲਹਾ ਕੇ ਆਪਾਂ ਨਵੇਂ ਪਾਤੇ।
ਠੀਕ ਆ।
ਐ ਨਹੀਂ ਕੋਈ ਉਹੀ ਦੇਸੀ ਜੇ ਪਾਤੇ, ਮਗਰਲੇ ਪੋਲੋ ਦੇ ਪੱਕੇ ਟਾਇਰ, ਮੂਹਰਲੇ ਬੀਕੀਟੇ ਦੀ ਆ।
ਹਾਂ।
ਰੇਡੀਅਲ ਪਵਾਏ ਹੋਏ ਜਿਹੜੇ ਚੱਲਦੇ ਟ੍ਰੈਂਡਿੰਗ ਟ੍ਰੈਂਡਿੰਗ ਜੱਜ।
ਯਾਰ ਕਿਰਚੀ ਨਹੀਂ ਕਰੀ ਉਹਦੇ ਨੂੰ, ਕੋਕੇ ਹੀ ਲਾਤੇ।
ਤੇ ਫਾਈਬਰ ਛਤਰੀ ਛੁਤਰੀ ਸਾਰਾ, ਇਹ ਵੀ ਭੁੱਲਰਾ ਫਸਟ ਓਨਰ ਹੈ।
ਸਾਰਾ ਓਰੀਜਨਲ।
ਪਹਿਲੇ ਮਾਲਕ ਤੋਂ ਆਇਆ ਟਰੈਕਟਰ ਇਹ ਵੀ।
ਠੀਕ ਆ, ਸਾਰਾ ਠੀਕ ਹੈ ਜੀ।
ਸਾਰਾ ਓਰੀਜਨਲ ਹੈ। ਇਹ ਚੀਜ਼ ਦੀ ਵੀ ਗਾਰੰਟੀ ਆ। ਜਮਾ ਨਵਾਂ ਟਰੈਕਟਰ ਆਇਆ, ਚੱਲ ਚਲਾਵੇ ਦਾ ਵੀ ਯਾਰ ਜਮਾ ਕਿੰਨਾ ਚਿਰ ਮਰਜੀ ਬਈ ਬਾਹ ਕੇ ਲੈ ਜਾਓ ਯਾਰ। ਠੀਕ ਆ ਨਾ? ਡੰਡਾ ਫੱਟੀ ਛਤਰੀ ਦਾ ਤੈਨੂੰ ਪਤਾ ਆਪਣੇ ਹਰ ਇੱਕ ਟਰੈਕਟਰ ਨਾਲ ਮਿਲੂਗੀ।
ਮੂਹਰੇ ਵੀ ਟੈਂਕੀ।
ਟੈਂਕੀ ਵਾਲਾ ਬੈਂਪਰ ਲੱਗਿਆ ਹੋਇਆ ਮੂਹਰੇ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ।
ਠੀਕ ਹੈ ਜੀ। ਇੰਜਨ ਗੇਅਰ ਦੀ ਗਾਰੰਟੀ?
ਜਮਾ ਨਵਾਂ, ਜਮਾ ਨਵਾਂ ਟਰੈਕਟਰ ਆ ਯਾਰ, 2 ਸਪੀਡ ਆ ਜਾਂਦਾ ਇਹ।
ਸੋਹਣਾ ਟਰੈਕਟਰ ਕੋਕਾ ਪੀਸ।
ਇਹ ਬਿਨਾ ਚੇਂਜਰ ਵਾਲਾ ਵਿੱਚ ਭਰਾ।
ਝੋਟਾ ਗੇਅਰ ਹੈ ਹਨਾ?
ਹੈਂ?
ਉਹਦੇ
ਨਹੀਂ ਨਹੀਂ, ਇਹ ਨਹੀਂ ਹੈਗਾ ਝੋਟੇ ਗੇਅਰ ਵਾਲਾ, ਇਹ ਦੂਜਾ ਆ ਗਿਆ।
ਸਾਈਡ ਗੇਅਰ ਹੈ ਮੂੰਹ।
ਹਾਂ, ਡਿਸਟ੍ਰੀਬਿਊਟਰ ਆ ਗਿਆ, 2 ਸਪੀਡ ਆ ਗਿਆ ਇਹ।
ਹਾਂਜੀ।
ਸਾਰਾ ਯਾਰ ਇਹਦੇ ਨਾਲ ਤੈਨੂੰ ਮੈਂ ਦਿਖਾਵਾਂ, ਬਾਡੀ ਬੂਡੀ ਚੱਕ ਕੇ ਦਿਖਾਈ ਟਰੈਕਟਰ ਦੀ। ਜਿਵੇਂ ਤੈਨੂੰ 15 ਮਾਡਲ ਇੰਨਾ ਸਾਫ਼ ਟਰੈਕਟਰ ਨਹੀਂ ਮਿਲਣਾ, ਦੇਖੀ।
ਦੇਖੋ।
ਲੱਗੀ ਹੈ ਚਾਬੀ ਕਿਤੇ ਟਰੈਕਟਰ ਦੇ?
ਨਾ।
ਜਮਾ ਨਵਾਂ ਟਰੈਕਟਰ ਆ ਬਾਈ, ਹਜੇ ਤਾਂ ਧੋਤਾ ਧੂਤਾ ਵੀ ਨਹੀਂ ਆਪਣੇ ਕੋਲ, ਕੱਲ ਹੀ ਆਇਆ ਟਰੈਕਟਰ, ਤਿਆਰ ਬਿਆਰ ਵੀ ਨਹੀਂ ਹੋਏ, ਪਾਲਸ਼ਾਂ ਵੱਜੀਆਂ ਨਹੀਂ ਟਰੈਕਟਰਾਂ ਤੇ।
ਸਹੀ ਗੱਲ ਆ।
ਬਹੁਤ ਨਵਾਂ ਟਰੈਕਟਰ ਆ ਯਾਰ।
ਮਾਡਲ ਇਹ ਹੈਗਾ?
ਇਹ 15 ਮਾਡਲ ਭਰਦਾ।
485।
485 ਰੇਟ ਆ ਇਹਦਾ ਬਾਈ।
ਹਾਂਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ 60,000 ਚੋਂ 55,000 ਦਾ ਦੇ ਦਾਂਗੇ ਯਾਰ।
ਠੀਕ ਹੈ।
ਮਾਣ ਤਾਨ ਕਰ ਦਾਂਗੇ ਐਂ ਦਾ ਜੇ ਕੋਈ ਆਉਂਦਾ ਭਰਾ। ਤੇ ਆ ਜੌਂਡੀਅਰ ਹੈ ਨਵਾਂ।
ਹੈਗਾ ਜੌਂਡੀਅਰ ਪੰਜਾਬ।
ਇਹ ਵੀ ਜਮੀ ਨਵਾਂ।
ਹਾਂ।
ਇਹ ਵੀ ਫਸਟ ਓਨਰ ਹੈ।
ਸਹੀ ਗੱਲ ਆ।
ਪਹਿਲੇ ਮਾਲਕ ਤੋਂ ਆਇਆ ਵੀ ਜਮਾ।
ਠੀਕ ਹੈ ਜੀ।
ਜਮਾ ਨਵੇਂ ਨਵੇਂ ਟਰੈਕਟਰ ਹੀ ਲਿਆਂਦੇ ਆਪਾਂ ਭਰਾਵਾਂ ਵਾਸਤੇ।
ਹਾਂ, ਜਮਾ ਨਵਾਂ ਟਰੈਕਟਰ।
ਜਮਾ ਨਵਾਂ ਭੁੱਲਰਾ।
ਬਾਕੀ ਪੰਜਾਬ number.
Punjab number, first owner, loan finance ਇਹਨਾਂ ਟਰੈਕਟਰਾਂ ਦੇ ਕਰਵਾ ਦਾਂਗੇ ਯਾਰ।
ਠੀਕ ਆ।
ਜੇ ਕਿਸੇ ਭਰਾ ਨੇ ਕਰਾਉਣਾ ਤਾਂ।
ਪੁਰਾਣੇ ਟਰੈਕਟਰ ਵੀ ਕੱਟੇ ਜਾਣਗੇ?
ਪੁਰਾਣਾ ਕੱਟਿਆ ਜਾਊਗਾ।
ਹਾਂ।
ਆਪਣਾ ਵੀ ਜਿਵੇਂ ਬਾਈ ਬਾਹਲਾ ਆਪਾਂ ਫਰਕ ਨਹੀਂ ਰੱਖਦੇ ਰੇਟਾਂ ਦੇ ਵਿੱਚ, ਜਾਇਜ਼ ਹੀ ਹੁੰਦੇ ਆ ਤੇ ਜਾਇਜ਼ ਰੇਟ ਆਪਾਂ ਕੱਟ ਲਾਂਗੇ, ਠੀਕ ਆ, ਮਾਲ ਮੁੱਲ।
ਠੀਕ ਠੀਕ।
ਟਾਇਰ ਭੁੱਲਰਾ ਇਹਦੇ ਨਾਲ ਦੇ ਆ ਬਾਈ ਜਮਾ।
ਹਾਂਜੀ ਹਾਂਜੀ
85 ਪੈਸੇ ਟਾਇਰ ਪਏ ਨੇ ਚਾਰੇ।
ਹਾਂ।
ਇਹ ਵੀ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਹੈ, ਗੇਅਰ ਪ੍ਰੋ ਆ ਗਿਆ, 4 ਸਪੀਡ ਵਿੱਚ ਆ ਗਿਆ।
ਹਾਂਜੀ।
ਜਮਾ ਨਵਾਂ ਟਰੈਕਟਰ ਆ ਯਾਰ, ਜਮਾ ਨਵਾਂ।
ਸਹੀ ਗੱਲ ਹੈ।
ਉਹ ਰੰਗ ਪੇਂਟ ਤੇ ਕਹੀ ਨਹੀਂ ਸਕਦੀ ਹੋਇਆ, ਇਹਦਾ ਕੀ ਹੋਣਾ ਹਨਾ, ਚੱਲੇ ਹੀ ਕੁਛ ਨਹੀਂ ਟਰੈਕਟਰ।
ਕੋਕਾ ਵੀ ਸੀ।
ਜਮਾ ਨਵਾਂ ਟਰੈਕਟਰ ਆ।
ਤੇ ਮਾਡਲ ਹੈਗਾ 22 ਇਹ?
2022 ਮਾਡਲ ਆ ਭੁੱਲ ਰਹੇ, 7.5 7 ਦੇ ਵਿਕੇ ਆ ਉਦੋਂ।
ਹਾਂ, ਡਿਮਾਂਡ ਵੀ ਇਹਦੀ 7.5 ਲੱਖ।
ਤੇ ਡਿਮਾਂਡ ਵੀ 7.5 ਕਰੀ ਆਪਾਂ।
ਕਿੰਨੇ?
ਉਦੋਂ ਵੇਚਦੇ ਰਹੇ ਆ। ਚੱਲ ਹੁਣ ਭਾਈ ਕਹਿੰਦੇ GST ਕਾਰਨ ਘਟ ਗਏ ਟਰੈਕਟਰ।
ਹਾਂ।
7 ਲੱਖ ਚੋਂ ਮਾਣ ਤਾਣ ਕਰ ਦਾਂਗੇ ਐਂ।
ਠੀਕ ਹੈ, ਹਾਂਜੀ।
ਠੀਕ ਹੈ ਨਾ? 50,000 ਮੰਦਾ ਕਰਤਾ ਟਰੈਕਟਰ।
ਹਾਂਜੀ।
ਪਹਿਲਾਂ ਵਿਕੇ ਨੇ 7.5 7 ਦੇ।
ਹਾਂ।
ਤੇ ਆ ਆਇਆ ਸੋਨਾਲੀਕਾ।
ਸੋਨਾਲੀਕਾ।
750।
750 ਇਹ ਪੰਜਾਬ ਨੰਬਰ?
ਇਹ ਹਰਿਆਣਾ ਆ ਗਿਆ ਬੋਲ, ਇਹ 55 HP ਵਾਲਾ ਆ ਗਿਆ।
ਅੱਛਾ ਜੀ।
ਤੇ ਬਾਈ 75 ਪੈਸੇ ਚਾਰੇ ਟਾਇਰ ਨਾਲ ਦੇ ਪਏ ਨੇ। ਹਾਂ। ਸੌਰੀ, ਨਾਲ ਦੇ ਨਹੀਂ ਹੈਗੇ, 75 ਪੈਸੇ ਪਏ ਨੇ ਚਾਰੇ।
ਪੈਸੇ ਹੈਗੇ ਪੋਲੋ ਦੇ ਮਗਰ।
ਤੇ ਟਰੈਕਟਰ ਤੈਨੂੰ ਦਿਖਾ ਦੇ, ਪੂਰਾ ਸਾਫ ਸੁਥਰਾ।
ਪੂਰਾ ਸਾਫ।
ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਬਾਈ, ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਤਸੱਲੀ ਕਰਕੇ ਲਿਆਊਗਾ ਆਪਦੀ। ਇਹਦੀ 14 ਮਾਡਲ ਹੈ ਨਾ?
14 ਮਾਡਲ ਆ, ਹਾਂ, ਰਿਵਰਸ ਪੀਟੀਓ ਚ ਆ ਗਿਆ ਇਹ, ਡਿਸਕ ਬ੍ਰੇਕਾਂ ਦੇ ਵਿੱਚ।
ਡਿਮਾਂਡ ਆ, ਇਹ ਕਿੰਨਾ ਦੇ ਦੇ?
395 ਡਿਮਾਂਡ ਹੈ, ਇਹ ਟਰੈਕਟਰ ਦੇ ਦਾਂਗੇ ਆਪਾਂ 3.5 ਲੱਖ ਰੁਪਏ ਦਾ।
3.5 ਦਾ।
ਹਾਂ, ਮਾਣ ਤਾਣ ਹੋ ਜੂ ਐਂ ਦਾ। ਅੱਗੇ ਹੋਰ ਆ ਜਾ।
ਅੱਗੇ ਆ ਗਿਆ ਸੋਨਾਲੀਕਾ।
ਹੁਣ ਵੱਡੇ ਟਰੈਕਟਰ ਵੀ ਆ ਗਏ ਤੇ ਆ ਵਿੱਚ ਆਪਣੇ ਕੋਲ ਛੋਟੇ ਟਰੈਕਟਰ ਆ ਗਏ, ਜਿਵੇਂ ਹੁਣ ਗੱਠਾਂ ਗੁੱਠਾਂ ਦੇ ਕਿਸੇ ਭਰਾ ਨੇ ਲਾਉਣੇ ਆ ਹਨਾ, ਥੋੜੇ ਰੁਪਈਆਂ ਦੇ ਵਿੱਚ। ਕਈ ਵਾਰ ਕਿਸੇ ਨੇ ਨਹੀਂ ਲੋਨ ਕਰਾਉਣਾ ਹੁੰਦਾ ਵੀ 2.5-3 ਲੱਖ ਰੁਪਏ ਚ ਆਪਾਂ ਨੂੰ ਵਧੀਆ ਟਰੈਕਟਰ ਮਿਲ ਜੇ।
ਕੰਮ ਚੱਲਦਾ ਹੋ ਜੇ।
ਚੱਕੋ ਪੰਜਾਬ ਨੰਬਰ ਦਾ ਟਰੈਕਟਰ।
ਇਹ ਵੀ ਪੰਜਾਬ ਆ?
ਪੰਜਾਬ।
ਪੂਰਾ ਸੋਹਣਾ ਟਰੈਕਟਰ ਇਹ ਵੀ।
ਪੂਰਾ ਸੋਹਣਾ ਟਰੈਕਟਰ ਆ, ਸਾਰਾ ਟਰੈਕਟਰ ਓਰੀਜਨਲ ਆ। ਅੱਛਾ। ਤੇ ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਪਿਆ ਟਰੈਕਟਰ।
ਠੀਕ ਹੈ ਜੀ।
ਠੀਕ ਹੈ ਨਾ?
10 ਮਾਡਲ।
ਹਾਂ, ਮੂਹਰਲੇ ਟਾਇਰ ਤਾਂ ਪਏ ਨੇ ਨਵੇਂ ਵਰਗੇ 90 ਪੈਸੇ, ਮਗਰਲੇ ਟਾਇਰ ਪਏ ਨੇ 45-50 ਪੈਸੇ। ਟਰੈਕਟਰ ਸਾਰਾ ਦੇਖ, ਸੁੱਕਾ ਪਿਆ ਜਮਾ।
ਜਮਾ ਸੋਹਣਾ ਟਰੈਕਟਰ।
ਹਾਂ, ਕਿਸੇ ਪਾਸੋਂ ਲੀਕਿੰਗ ਨਹੀਂ ਹੈਗੀ ਟਰੈਕਟਰ ਦੀ।
ਕਿੰਨਾ ਮਰਜ਼ੀ
ਸਾਰੇ ਸਟਿੱਕਰ ਸਟੁੱਕਰ ਨਾਲ ਦੇ ਆ ਬਾਈ ਯਾਰ, ਸਾਰਾ ਓਰੀਜਨਲ ਟਰੈਕਟਰ ਪਿਆਗਾ।
10 ਮਾਡਲ ਆ, 2.65 ਡਿਮਾਂਡ ਆ।
ਹਾਂ, ਇਹ ਟਰੈਕਟਰ ਦੇ ਦਾਂਗੇ ਆਪਾਂ 2,45,000 ਰੁਪਏ ਦਾ।
2.45।
ਹਾਂ।
ਅੱਗੇ ਆ ਗਿਆ ਫਾਰਮ 60 ਹੈ।
ਇਹ ਆਹ ਦਿਖਾ ਦੇ ਇਧਰੋਂ, 35 ਵਾਲਾ ਦਿਖਾ ਦੇ।
35 ਵਾਲਾ ਸੋਨਾਲੀਕਾ।
ਹਾਂ, ਜਿਵੇਂ ਇਹ ਤੇ ਵੀ ਥੋੜੇ ਕੁ ਰੁਪਈਏ ਲਾਉਣੇ ਕਿਸੇ ਭਰਾ ਨੇ।
ਹਾਂ, ਟਾਇਰ
ਇਹ ਸਿੰਗਲ ਕਲੱਚ ਦੇ ਵਿੱਚ ਆ ਗਿਆ, ਟਾਇਰ ਤਾਂ ਜਮਾ ਨਵੇਂ ਵਰਗੇ ਪਏ ਆ। ਮੂਹਰਲੇ ਜਮੀ ਨਵੇਂ, ਮਗਰਲੇ 80-85 ਆ। ਥੋੜੀ ਬਹੁਤੀ ਬਈ ਨਾ ਦਿਖਾ ਦਾਂਗੇ ਆਪਾਂ ਚੱਲ ਵੀਡੀਓ ਦੇ ਵਿੱਚ। ਥੋੜੀ ਜਿਹੀ ਉੱਤੇ ਮਾੜੀ ਮੋਟੀ ਚੀਜ਼ ਵੱਜੀ ਹੋਈ ਹੈ ਟਾਇਰ ਦੇ, ਕੋਈ ਟਾਇਰ ਖੋਲ ਕੇ ਦਿਖਾ ਦਾਂਗੇ ਵੀ ਅੰਦਰ ਆਰ ਪਾਰ ਨਹੀਂ ਕੱਟ ਹੋਊਗਾ।
ਨਹੀਂ, ਉੱਤੇ ਉੱਤੇ ਹੀ ਹੈ ਇਹ।
ਹਾਂ, ਉੱਤੇ ਉੱਤੇ ਹੈਗੀ ਹੈਗੀ। ਕਈ ਵਾਰ ਭਰਾ ਦੂਰੋਂ ਚੱਲ ਕੇ ਆਉਂਦਾ ਬਾਅਦ ਚ।
ਇਹ ਹਰਿਆਣਾ ਹੈ ਵੀ?
ਇਹ ਹਰਿਆਣਾ ਆ ਗਿਆ ਭੁੱਲਰਾ।
ਹਰਿਆਣਾ ਨੰਬਰ ਹੈ ਭਰਾ ਮੇਰੇ। ਸੁੱਕਾ ਟਰੈਕਟਰ ਪਿਆ ਵੀ।
ਜਮਾ ਸੁੱਕਾ, ਇੰਜਨ ਗੇਅਰ ਦਾ ਓਕੇ ਆ ਜਮਾ।
ਹਾਂ।
2,35,000 ਰੁਪਏ ਡਿਮਾਂਡ ਹੈ ਇਹਦੀ ਯਾਰ।
ਹਾਂਜੀ।
ਇਹ ਜੇ ਕੋਈ ਆਉਂਦਾ ਆਪਣੀ ਵੀਡੀਓ ਦੇਖ ਕੇ, ਪੂਰੇ 2 ਲੱਖ ਦਾ ਦੇ ਦਾਂਗੇ।
ਪੂਰੇ 2 ਲੱਖ ਦਾ, 8 ਮਾਡਲ।
ਹਾਂ।
ਠੀਕ ਹੈ ਜੀ। ਅੱਗੇ ਆ ਗਿਆ 60 ਵਾਲਾ।
ਅੱਗੇ ਆ ਗਿਆ 60 ਵਾਲਾ।
ਆਹ ਬਹੁਤ ਸੋਹਣਾ ਟਰੈਕਟਰ।
ਇਹ ਯਾਰ ਜਮਾ ਕੋਕਾ ਪੀਸ ਹੀ ਟਰੈਕਟਰ ਭੁੱਲਰਾ ਇਹ।
ਹਨਾ?
ਇਹ ਮੰਨ ਵੀ ਹਰਿਆਣਾ ਨੰਬਰ ਸੀਗਾ ਬਾਈ। ਇਹ ਆਪਾਂ ਨੂੰ ਹੁਣ ਤੁਹਾਨੂੰ ਬਠਿੰਡਾ ਨੰਬਰ ਮਿਲੂ ਇਹ।
ਅੱਛਾ।
ਆਪਣੇ ਨਾਂ ਬਠਿੰਡਾ ਨੰਬਰ ਮਿਲੂ, ਐਨਓਸੀ ਇਹਦੀ ਕਟਾਤੀ ਆਪਾਂ। ਹਾਂਜੀ। ਆਪਾਂ ਹੁਣ ਪੰਜਾਬ ਨੰਬਰ ਕਰਕੇ ਹੀ ਦੇਣਾ ਭਰਾਵਾਂ ਨੂੰ।
ਠੀਕ ਹੈ ਜੀ।
ਠੀਕ ਆ।
ਟਰੈਕਟਰ ਭਰਾ ਮੇਰੇ ਬਹੁਤ ਸੋਹਣਾ, ਦੇਖੋ ਮਗਰਿਆੜਾ ਮਗਰੂੜ ਲੱਗੇ ਆ।
ਸਾਰਾ ਤੇਲ ਪਾਣੀ।
ਹਾਂ, ਨਵੇਂ ਟਾਇਰ।
ਕਿਤੋਂ ਵੀ ਮਰਜ਼ੀ ਖੋਲ ਕੇ ਦੇਖ ਲਓ, ਮਗਰਲਾ ਮੂਹਰਲਾ ਸਾਰਾ ਨਵਾਂ ਤੇਲ ਆ ਬਾਈ।
ਠੀਕ ਆ।
ਚਾਰੇ ਟਾਇਰ ਨਵੇਂ ਆ।
ਡਿੱਕ ਡੁੱਕ ਵਿੱਚ ਹੀ ਆ।
ਸਾਰਾ ਕੁਝ ਵਿੱਚੇ ਮਿਲੂਗਾ।
ਚੱਲਦਾ ਇਹ?
ਜਮਾ ਰੁਪਈਆ ਰੁਪਈਆ ਟਰੈਕਟਰ ਆ। ਘੰਟਾ ਬਾਹ ਲਓ, 2 ਘੰਟੇ ਬਾਹ ਲਓ, ਇਹ ਗੱਲ ਨਹੀਂ ਮੈਂ ਕੋਈ ਵੀਡੀਓ 'ਚ ਹੀ ਕਹੀ ਜਾਂਦਾ, ਇਹ ਹਕੀਕਤ ਆ।
ਠੀਕ।
ਜਾ ਕੇ ਆਪਣੇ ਪੇਜ ਤੇ ਚੈੱਕ ਕਰ ਲਿਓ। ਆਪਾਂ ਸਾਰਾ ਕੁਝ ਦੋ ਤੇ ਦਿਖਾਉਣੇ ਆ ਬਈ। ਜਿਵੇਂ ਆਪਾਂ ਘਰੇ ਵੀ ਟਰੈਕਟਰ ਵੇਚਦੇ ਆ, ਬਹਾ ਕੇ ਚੈੱਕ ਕਰਾ ਕੇ ਜਮਾ ਫੁੱਲ ਤਸੱਲੀ ਕਰਾ ਕੇ ਵੇਚਦੇ ਆ। 60 ਵਾਲਾ ਸੋਨਾਲੀਕਾ ਆ ਗਿਆ, ਟੌਪ ਮਾਡਲ, ਰਿਵਰਸ ਪੀਟੀਓ ਆ ਗਿਆ, ਠੀਕ ਆ।
ਹਾਂਜੀ।
ਡਿਸਟ੍ਰੀਬਿਊਟਰ ਵਾਲਾ ਆ ਗਿਆ।
ਹਾਂਜੀ।
4,55,000 ਰੁਪਏ ਡਿਮਾਂਡ ਕਰਦੇ ਆ ਇਹਦੀ ਆਪਾਂ।
ਹਾਂਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ 4.25 ਲੱਖ ਦਾ।
4.25 ਲੱਖ।
4.25।
ਨਵੇਂ ਟਾਇਰ ਆ ਚਾਰੇ, ਹਨਾ?
ਹਾਂ।
ਆਹ ਦੇਖੋ, MRF ਲੱਥਾ ਨਹੀਂ।
ਜਮਾ ਨਵੇਂ ਯਾਰ।
ਤੇ ਉਹ ਮਗਰ 15 ਮਾਡਲ ਆ।
ਹਾਂ, 15 ਮਾਡਲ ਆ। 4.55 ਡਿਮਾਂਡ ਆ, 4.25 ਲੱਖ ਦਾ ਟਰੈਕਟਰ ਇਹ ਦੇ ਦਾਂਗੇ।
ਤੇ ਆਪਣਾ
ਨੰਬਰ ਹੈਗਾ ਬਾਈ ਜੀ 6283585655।
ਹਾਂਜੀ।
ਪਿੰਡ ਆਪਣਾ ਬਾਈ ਜੀ ਸੰਦੋਹਾ।
ਹਾਂਜੀ।
ਤੇ ਤਲਵੰਡੀ ਸਾਬੋ ਤੋਂ 10 ਕਿਲੋਮੀਟਰ ਪੈ ਜਾਂਦਾ, ਮੌੜ ਮੰਡੀ ਤੋਂ ਪੈਂਦਾ 7 ਕਿਲੋਮੀਟਰ।
ਹਾਂਜੀ।
ਸਾਰੇ ਭਰਾਵਾਂ ਨੂੰ ਬੇਨਤੀ ਆ ਤੇ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ, ਬਹੁਤ ਚੰਗੇ ਸੋਹਣੇ ਸੋਹਣੇ ਟਰੈਕਟਰ ਆਪਣੇ ਕੋਲੇ ਯਾਰ।
ਹਾਂਜੀ, ਹਾਂਜੀ।
ਚੰਗੇ ਹੋਣਗੇ ਟਰੈਕਟਰ, ਠੀਕ ਆ, ਸਾਫ ਸੁਥਰੇ ਲੈਤੇ ਆਪਾਂ ਟਰੈਕਟਰ ਵੇਚਣ ਵਾਸਤੇ, ਲਾਂਭੇ ਵਾਲਾ ਕੰਮ ਨਹੀਂ ਆਪਾਂ ਕਰਨਾ।
ਸਹੀ ਗੱਲ ਹੈ।
ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਸਿੱਧੂ ਟਰੈਕਟਰ ਸੰਦੋਹਾ। ਜਿਹੜੇ ਭਰਾ ਵੀਡੀਓ ਦੇਖਦੇ ਆ ਤੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ।
ਹਾਂਜੀ।
ਤੇ ਫੁੱਲ ਮਾਣ ਤਾਣ ਕਰਾਂਗੇ ਬਾਈ ਜਿੰਨੇ ਜੋਗੇ ਹੋਏ, ਜੇ ਘਰੇ ਆਉਣੇ ਹੋ ਯਾਰ ਟਰੈਕਟਰ ਦੇਖਣ।
ਜੇ ਆਪਣੇ ਮੇਲੇ ਤੋਂ ਬਾਅਦ ਘਰੇ ਆਉਣਾ ਹੈ?
ਕੋਈ ਚੱਕਰ ਨਹੀਂ, ਆਓ ਬਾਈ।
ਫੋਨ ਲਾ ਲਓ।
ਜੀ ਆਇਆਂ ਨੂੰ, ਫੋਨ ਕਰਕੇ ਆਓ।
ਠੀਕ ਹੈ ਜੀ।
ਖੁੱਲੇ ਜਮਾ ਬਾਣ ਵਿਹਲਾ ਛੱਡ ਰੱਖਿਆ ਆਪਾਂ ਕਿਆਰਾ।
ਹਾਂ, ਬਾਹ ਕੇ
ਪੂਰੀਆਂ ਤਸੱਲੀਆਂ ਕਰਾ ਕੇ ਵੇਚਦੇ ਆ ਟਰੈਕਟਰ ਆਪਾਂ।
ਸਹੀ ਗੱਲ ਹੈ।
ਇਹ ਗੱਲ ਨਹੀਂ ਕੱਲੀਆਂ ਪਾਲਸ਼ਾਂ ਮਾਰ ਕੇ ਖੜਾ ਤੇ।
ਹਾਂ।
ਪਾਲਸ਼ਾਂ ਨਹੀਂ, ਆਪਣੇ ਗਰਾਊਂਡ ਲੈਵਲ ਤੇ ਕੰਮ ਕਰਦੇ ਆ ਵੀ ਬਾਹੋ, ਚੈੱਕ ਕਰੋ ਯਾਰ, ਹਨਾ। ਉਹ ਜ਼ਿਮੀਂਦਾਰ ਦਾ ਬਾਈ ਇਹੀ ਸਵਾਲ ਹੁੰਦਾ, ਆਪਾਂ ਕਿੰਨੀ ਪੰਪ ਮਾਰੀ ਜਾਈ ਭੁੱਲ ਆਏ ਆ, ਬਹੁ ਆ ਯੋ ਆ। ਜ਼ਿਮੀਂਦਾਰ ਤਾਂ ਇਹੀ ਸਵਾਲ ਕਰਦਾ ਹੁੰਦਾ ਵੀ ਇਹ ਤਾਂ ਜਾ ਕੇ ਬਾਹਣ ਚ ਹੀ ਪਤਾ ਲੱਗੂ।
ਸਹੀ ਗੱਲ ਹੈ।
ਹੈਂ?
ਹਾਂ।
ਤੇ ਆਪਾਂ ਬਾਈ ਬਹਾ ਕੇ ਟਰੈਕਟਰ ਜਮਾ ਦੇਵਾਂਗੇ।
ਠੀਕ ਹੈ ਜੀ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਲਾ ਲਿਓ ਫੋਨ। ਤੇ ਠੱਗਾ ਠੋਰੀ ਵਾਲਾ ਕੰਮ ਨਹੀਂ ਭਰਾ ਮੇਰੋ। ਤੇ ਬਾਈ ਦੇ ਘਰੇ ਜਾਓ, ਬਾਹ ਕੇ ਚਲਾ ਕੇ ਤਸੱਲੀ ਕਰਕੇ ਟਰੈਕਟਰ ਲਿਆਓ। ਤੇ ਵੀਡੀਓ ਨੂੰ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ।